ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
क्या ਨਾਮ ਹੈ ਜੀ ਤੁਹਾਡਾ?
ਨਰੇਸ਼ ਸਿੰਘ।
ਇਹ ਤੁਸੀਂ ਬਲੱਡ ਡੋਨੇਟ ਕਰ ਰਹੇ ਹੋ, ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਇਹਦਾ ਖੂਨਦਾਨ ਮਹਾਦਾਨ ਹੈ ਜੀ, ਕਰਨਾ ਚਾਹੀਦਾ, ਸਾਰੇ ਲੋਕਾਂ ਨੂੰ ਕਰਨਾ ਚਾਹੀਦਾ।
ਔਰ ਜਿਹੜਾ ਇਹ ਤੁਸੀਂ ਬਲੱਡ ਕੈਂਪ ਲਗਾਇਆ ਹੈ, ਇਹ ਕਿਸ ਬੇਸਿਕ ਤੇ ਲਗਾਇਆ ਹੈ ਜੀ? ਬਿਜਲੀ ਬੋਰਡ ਦੇ ਵਿੱਚ ਜਿਹੜਾ ਤੁਸੀਂ ਕੈਂਪ ਲਗਾਇਆ ਹੈ।
ਇਹ ਪ੍ਰਧਾਨ ਜੀ ਦੀ ਬਹੁਤ ਅੱਛੀ ਸੋਚ ਹੈ ਜੀ, ਸੁਖਦੇਵ ਪ੍ਰਧਾਨ ਜੀ ਦੀ। ਉਹ ਹਮੇਸ਼ਾ ਕਹਿੰਦੇ ਆ ਕਿ ਖੂਨਦਾਨ ਮਹਾਦਾਨ ਹੁੰਦਾ ਜੀ, ਜਿਹਦੇ ਕਾਰਨ ਅਸੀਂ ਇਹ ਦੂਜਾ ਬਲੱਡ ਕੈਂਪ ਹੈਗਾ, ਬਹੁਤ ਯਾਨੀ ਕਿ ਉਹਦੇ ਨਾਲ ਉਤਸ਼ਾਹ ਲਾ ਰਹੇ ਆ। ਹਰ ਕੋਈ ਕਹਿੰਦੇ ਆ ਕਿ ਬਿਜਲੀ ਵਾਲੇ ਖੂਨ ਚੂਸਦੇ ਆ, ਲੇਕਿਨ ਬਿਜਲੀ ਵਾਲੇ ਖੂਨਦਾਨ ਦੇ ਕੇ ਇੱਕ ਮਿਸਾਲ ਸਾਬਿਤ ਕਰ ਰਹੇ ਆ ਜੀ।
ਅੱਜ ਦਾ ਇਹ ਖੂਨਦਾਨ ਕੈਂਪ, ਜਿਹੜਾ ਕਿ ਆਪਣੀ ਲੜੀ 'ਚ ਦੂਜਾ ਕੈਂਪ ਹੈਗਾ, ਟੈਕਨੀਕਲ ਸਰਵਿਸ ਯੂਨੀਅਨ ਤੇ ਪੈਨਸ਼ਨ ਐਸੋਸੀਏਸ਼ਨ ਪੀਐਸਪੀਸੀਐਲ ਰਾਜਪੁਰਾ ਦੀ ਟੀਮ ਵੱਲੋਂ ਸਾਂਝੇ ਤੌਰ ਤੇ ਲਗਾਇਆ ਜਾ ਰਿਹਾ। ਅੱਜ ਦੇ ਸਮੇਂ ਦੇ ਵਿੱਚ ਖੂਨਦਾਨ ਦੀ ਮੋਟੀਵੇਸ਼ਨ ਕਰਨ ਦੀ ਜਨਤਾ ਨੂੰ ਬਹੁਤ ਲੋੜ ਹੈ। ਪੀਐਸਪੀਸੀਐਲ ਪਰਿਵਾਰ ਵੱਲੋਂ ਇਹ ਇੱਕ ਉਪਰਾਲਾ ਹੈ ਜਨਤਾ ਨੂੰ ਮੋਟੀਵੇਟ ਕਰਨ ਦਾ, ਕਿਉਂਕਿ ਦੇਖੋ, ਖੂਨ ਦਾ ਇੱਕ ਬੜੀ ਵੱਡੀ, ਭਾਵੇਂ ਵਿਗਿਆਨ ਨੇ ਜਿੰਨੀ ਵੀ ਤਰੱਕੀ ਕਰ ਲਈ ਹੈ, ਪਰੰਤੂ ਖੂਨ ਹਜੇ ਵੀ ਸਿਰਫ ਇਨਸਾਨੀ ਸਰੀਰ ਦੇ ਵਿੱਚ ਹੀ ਬਣਦਾ ਹੈ। ਹਾਲੇ ਵੀ ਕੋਈ ਵੀ ਦੁਨੀਆ ਦੀ ਲੈਬੋਰੇਟਰੀ, ਬੜੇ ਬੜੇ ਵਿਗਿਆਨੀ ਖੂਨ ਨੂੰ ਆਰਟੀਫਿਸ਼ੀਅਲ ਨਹੀਂ ਬਣਾ ਸਕੇ। ਇਸ ਕਰਕੇ ਸਿਰਫ ਕਿਉਂਕਿ ਇਹ ਇਨਸਾਨੀ ਸਰੀਰ 'ਚ ਹੀ ਬਣਨਾ ਹੈ ਤੇ ਇਸ ਤੋਂ ਹੀ ਇਹਨੂੰ ਪ੍ਰਾਪਤ ਕੀਤਾ ਜਾ ਸਕਦਾ। ਲੋੜ ਜਦੋਂ ਵੀ ਕਿਸੇ ਨੂੰ ਐਕਸੀਡੈਂਟ ਦੇ ਸਮੇਂ 'ਚ ਜਾਂ ਕਿਸੇ ਵੀ ਹੋਰ ਬਥੇਰੀਆਂ ਅੱਜ ਕੱਲ੍ਹ ਬਿਮਾਰੀਆਂ ਚੱਲੀਆਂ, ਥੈਲੇਸੀਮੀਆ ਲੈ ਕੇ ਤਾਂ ਨੂੰ ਲਗਾਤਾਰ ਖੂਨ ਦੀ ਲੋੜ ਪੈਂਦੀ ਹੈ, ਤਾਂ ਉਹ ਇਹ ਜਿਹੜੇ ਕੈਂਪ ਨੇ ਉਸ ਨੂੰ ਬੜ੍ਹਾਵਾ ਦਿੰਦੇ ਨੇ ਕਿ ਲੋਕਾਂ ਨੂੰ ਮੋਟੀਵੇਟ ਕਰਕੇ ਖੂਨ ਇਕੱਠਾ ਹੋਵੇ ਤੇ ਖੂਨ ਜਨਤਾ ਨੂੰ, ਲੋੜਵੰਦ ਲੋਕਾਂ ਨੂੰ ਦਿੱਤਾ ਜਾ ਸਕੇ। ਤੇ ਇਸ ਕਰਕੇ ਮੈਂ ਆਪਣੇ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰੂੰਗਾ ਕਿ ਕੈਂਪਾਂ 'ਚ ਹੀ ਨਹੀਂ, ਉੱਦਾਂ ਵੀ ਜਦੋਂ ਆਪਣੇ ਕੋਈ ਅੱਜ ਕੱਲ੍ਹ ਬਹੁਤ ਸਾਰੇ ਸੋਸ਼ਲ ਗਰੁੱਪ ਬਣੇ ਹੋਏ ਨੇ, ਜਦੋਂ ਵੀ ਹਸਪੀਟਲ ਵੱਲੋਂ ਕਿਸੇ ਵੀ ਕਾਲ ਆਉਂਦੀ ਹੈ ਤਾਂ ਜ਼ਰੂਰ ਆਪਾਂ ਲੋੜ ਪੈਣ ਦਾਨ ਕਰੀਏ, ਕਿਉਂਕਿ ਖੂਨਦਾਨ ਕਰਨਾ ਤੁਹਾਡੇ ਸਰੀਰ ਲਈ ਵੀ ਬਹੁਤ ਲਾਹੇਵੰਦ ਹੈ। ਬਾਡੀ ਨੂੰ ਜਦੋਂ ਆਪਾਂ ਹਰ ਰੂਟੀਨ 'ਚ ਖੂਨਦਾਨ ਕਰਦੇ ਹਾਂ, ਮੈਂ ਰੈਗੂਲਰ ਡੋਨਰ ਹਾਂ, ਹਰ 3 ਮਹੀਨੇ ਮੈਂ ਡੋਨੇਟ ਕਰਦਾ ਖੂਨ, ਤੇ ਤੁਹਾਡੀ ਬਾਡੀ ਹੈਬਚੁਅਲ ਰਹਿੰਦੀ ਹੈ ਖੂਨ ਬਣਾਉਣ ਲਈ। ਇਸ ਕਰਕੇ ਆਪਾਂ ਨੂੰ ਚਾਹੀਦਾ ਸਾਰਿਆਂ ਨੂੰ ਕਿ ਰੈਗੂਲਰਲੀ, ਸਿਰਫ ਕੈਂਪ 'ਚ ਹੀ ਨਹੀਂ, ਕੈਂਪ ਤੋਂ ਇੱਕ ਹੁੰਦਾ ਕਿ ਤੁਹਾਡੇ ਘਰ ਦੇ ਦੁਆਰ ਤੇ ਟੀਮ ਆ ਜਾਂਦੀ ਹੈ ਹਸਪੀਟਲ ਦੀ ਪੂਰੀ, ਸੌਖੇ ਹੋ ਜਾਂਦੇ ਆਪਾਂ। ਔਰ ਅਦਰਵਾਈਜ਼ ਵੀ ਮੈਂ ਸਾਰਿਆਂ ਨੂੰ ਇੱਕ ਅਪੀਲ ਕਰੂੰਗਾ ਕਿ ਇੱਕ ਰੂਟੀਨ ਬਣਾਈਏ ਆਪਾਂ ਸਾਰੇ ਮੁਲਾਜ਼ਮ ਆਪਾਂ ਇੱਕ, ਕਿ ਆਪਾਂ ਹਰ 3 ਮਹੀਨੇ ਬਾਅਦ ਬਲੱਡ ਡੋਨੇਟ ਕਰੀਏ। ਧੰਨਵਾਦ।
ਬਲੱਡ ਸੈਂਟਰ ਇੰਚਾਰਜ ਏਪੀ ਜੈਨ ਹਸਪੀਟਲ ਰਾਜਪੁਰਾ ਤੋਂ। ਅੱਜ ਇੱਥੇ ਬਿਜਲੀ ਬੋਰਡ ਦੇ ਐਸੋਸੀਏਸ਼ਨ ਨੇ ਇੱਕ ਕੈਂਪ ਰੱਖਿਆ ਹੈ। ਐਕਸੀਅਨ ਸਰ ਨੇ ਸਭ ਕੁਝ ਕਹਿ ਹੀ ਦਿੱਤਾ ਹੈ, ਆਲਮੋਸਟ ਸਾਰਾ ਕੁਝ। ਮੈਂ ਇੱਕ ਐਜ਼ ਅ ਡਾਕਟਰ ਤੁਹਾਨੂੰ ਇੱਕ ਇਨਫੋਰਮੇਸ਼ਨ ਦੇਣਾ ਚਾਹੂੰਗੀ ਕਿ ਜਿਹੜਾ ਖੂਨਦਾਨ ਹੈ, ਉਹ ਕਹਿੰਦੇ ਨਾ ਵੋਟ ਆਪਾਂ 18 ਸਾਲ ਤੋਂ ਸ਼ੁਰੂ ਕਰ ਦਿੰਦੇ ਆ, ਇੱਕ ਰਾਈਟ ਹੈ, ਤੇ ਇੱਕ ਖੂਨਦਾਨ ਵੀ ਇੱਕ 18 ਸਾਲ ਤੋਂ ਹੀ ਸ਼ੁਰੂ ਹੁੰਦਾ ਹੈ। ਤਾਂ ਬੈਸਟ ਆਪਸ਼ਨ ਹੈ ਕਿ ਵੋਟ ਪਾਉਣ ਜਾਣਾ ਹੈ ਤਾਂ ਖੂਨਦਾਨ ਵੀ ਉਦੋਂ ਹੀ ਸ਼ੁਰੂ ਕਰਨਾ ਹੈ। ਤਾਂ ਖੂਨਦਾਨ ਇੱਕ ਬਹੁਤ ਬੜਾ ਦਾਨ ਹੈ। ਜਿਵੇਂ ਸਰ ਨੇ ਕਿਹਾ ਕਿ ਹਾਂ, ਇਹ ਕੋਈ ਵੀ ਲੈਬ ਨਹੀਂ ਬਣਾ ਸਕਦੀ, ਹਨਾ, ਇਹ ਇਨਸਾਨ ਹੀ ਬਣਾ ਸਕਦਾ, ਤਾਂ ਹਿਊਮਨ ਬੀਇੰਗ ਦੇ ਵਿੱਚ ਹੀ ਬਲੱਡ ਬਣੇਗਾ। ਇਸ ਨਾਲ ਇਹ ਹੁੰਦਾ, ਜਿਹੜਾ ਡੋਨੇਟ ਕਰਦਾ ਹੈ, ਉਹਦਾ ਇਹ ਮਤਲਬ ਨਹੀਂ ਹੈ ਕਿ ਡੋਨਰ ਨੂੰ ਕੋਈ ਫਾਇਦਾ ਨਹੀਂ ਹੈ। ਡੋਨਰ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਉਹਨਾਂ ਦੇ ਖੂਨ ਦੀ ਜਾਂਚ ਹੋ ਜਾਂਦੀ ਹੈ। ਆਪਣੇ ਪੂਰੇ ਜਿਹੜੇ ਯੂਨੀਵਰਸਲ ਪ੍ਰੀਕਾਸ਼ਨ ਦੇ ਟੈਸਟ ਨੇ, ਉਹ ਆਪਾਂ ਕਰ ਲੈਂਦੇ ਆ, ਜਿਵੇਂ ਕਿ ਟ੍ਰਿਪਲ ਐਚ ਹੈ, ਮਲੇਰੀਆ ਹੈ ਤਾਂ ਸਿਫਿਲਿਸ ਹੈ। ਇਹਨਾਂ ਦੀ ਜੇ ਆਪਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹਨਾਂ ਨੂੰ ਇਨਫੋਰਮ ਵੀ ਕੀਤਾ ਜਾਂਦਾ ਡੋਨਰਸ ਨੂੰ। ਤਾਂ ਇਹਦੇ ਨਾਲ ਡੋਨਰਸ ਨੂੰ ਵੀ ਫਾਇਦਾ ਹੁੰਦਾ ਹੈ, not only ਕਿ ਉਹ ਸਿਰਫ ਖੂਨਦਾਨ ਕਰ ਰਹੇ ਤੇ ਸਿਰਫ ਰੈਸੀਪੀਐਂਟ ਨੂੰ ਫਾਇਦਾ ਹੈ। ਤਾਂ ਤੁਹਾਡੇ ਵੀ ਖੂਨ ਦੀ ਜਾਂਚ ਹੁੰਦੀ ਰਹਿੰਦੀ ਹੈ, ਹਰ 3 3 ਮਹੀਨੇ ਬਾਅਦ ਟੈਸਟ ਹੁੰਦਾ ਰਹਿੰਦਾ ਹੈ। ਜੇ ਕੋਈ ਦਿੱਕਤ ਆਉਂਦੀ ਤਾਂ ਉਹਨਾਂ ਨੂੰ ਕਾਉਂਸਲ ਕਰਕੇ ਭੇਜਿਆ ਜਾਂਦਾ ਵੀ ਤੁਹਾਡਾ ਇਲਾਜ ਕਿੱਦਾਂ ਹੋ ਸਕਦਾ ਹੈ। ਤਾਂ it is a beneficial to donors also. ਤਾਂ ਮੈਂ ਅੱਜ ਦੇ ਯੁੱਗ ਨੂੰ ਇਹੀ ਦੇਣਾ ਚਾਹੂੰਗੀ ਕਿ ਪਲੀਜ਼ ਖੂਨਦਾਨ ਕਰੋ, ਕਿਉਂਕਿ ਜਿਵੇਂ ਕਿ ਥੈਲੇਸੀਮੀਆ ਦੇ ਪੇਸ਼ੈਂਟਸ ਹੈ, ਉਹਨਾਂ ਨੂੰ ਹਰ ਮਹੀਨੇ, ਹਰ ਹਫਤੇ, ਹਰ 10 ਦਿਨ ਬਾਅਦ, ਹਰ ਇੱਕ ਦੀ ਫ੍ਰੀਕੁਐਂਸੀ ਅਲੱਗ-ਅਲੱਗ ਹੈ, ਉਹਨਾਂ ਨੂੰ ਖੂਨ ਚੜਦਾ ਹੈ। ਤਾਂ ਜ਼ਰੂਰ ਦਾਨ ਕਰੋ। ਇੱਕ ਖੂਨਦਾਨ ਚਾਰ ਜਾਨਾਂ ਬਚਾਉਂਦਾ ਹੈ, ਕਿਉਂਕਿ ਉਹਦੇ ਚਾਰ ਕੰਪੋਨੈਂਟਸ ਬਣਦੇ ਆ। ਤਾਂ ਪਲੀਜ਼ ਤੁਸੀਂ ਇੱਕ ਖੂਨਦਾਨ ਕੀਤਾ ਤਾਂ ਤੁਸੀਂ ਇਹ ਸੋਚੋ ਤੁਸੀਂ ਚਾਰ ਜਾਨਾਂ ਬਚਾਈਆਂ ਨੇ। ਤਾਂ ਆਪਾਂ ਤਾਂ ਇੱਕ ਜਾਨ ਵੀ ਬਚਾ ਲਈ, ਆਪਾਂ ਆਪਣਾ ਜੀਵਨ ਸਫਲ ਕਰ ਲੈਂਦੇ ਹਾਂ। ਤਾਂ kindly donate blood. Thank you.